ਇਹਦੇ ਬਾਰੇ ਦੱਸੋ ਵੀ ਇਹਦਾ ਅਸਲ ਜਿਹੜਾ ਮੁੱਦਾ MSP ਦਾ, ਜਿਵੇਂ ਗਰੰਟੀ ਦੀ ਗੱਲ ਕਰਦੇ ਆ ਤਾਂ ਆਪਾਂ ਵੀ ਇਹ ਕੀ ਚਾਹੁੰਦੇ ਆ?
ਸਾਡੇ ਜਿਹੜੇ ਕੇਂਦਰ ਦੀ ਸਰਕਾਰ ਨਾ, ਭਾਰਤ ਸਰਕਾਰ, ਉਹਨੇ 23 ਫਸਲਾਂ ਦੇ ਉੱਤੇ MSP ਦਿੱਤੀ ਹੈ ਜੀ, ਮਤਲਬ ਕਾਗਜ਼ਾਂ ਦੇ ਵਿੱਚ, ਪਰ ਵੇਖਣ ਨੂੰ ਸਾਨੂੰ 4 ਫਸਲਾਂ ਤੇ ਮਿਲਦੀ ਆ।
ਹਾਂਜੀ।
ਕਣਕ ਤੇ ਝੋਨਾ ਪੰਜਾਬ ਤੇ ਹਰਿਆਣਾ ਦੇ ਵਿੱਚ ਮਿਲਦਾ ਜੀ, ਗੰਨਾ ਜਿਹੜਾ ਸਾਨੂੰ ਥੋੜਾ ਯੂਪੀ ਦੇ ਵਿੱਚ ਤੇ ਪਾਰਟ ਪੰਜਾਬ ਦੇ ਵਿੱਚ ਜਿਹੜਾ ਹੁੰਦਾ ਉਹ ਖਰੀਦ ਲੈਂਦੇ ਨੇ, ਤੇ ਸੋਇਆਬੀਨ MP ਦੇ ਵਿੱਚ ਤੇ ਮਹਾਰਾਸ਼ਟਰ ਦੇ ਵਿੱਚੋਂ ਖਰੀਦੀ ਜਾਂਦੀ ਆ। ਬਾਕੀ ਫਸਲਾਂ ਜਿਹੜੀਆਂ ਹੈਗੀਆਂ ਨੇ 19 ਫਸਲਾਂ, ਉਹ ਤਾਂ ਬਿਲਕੁਲ MSP ਦੇ ਨੇੜੇ ਵੀ ਨਹੀਂ ਖੜਦੀਆਂ। ਜੇ ਉਹਦੀ 8000 ਪਿਛਲੇ ਸਾਲ 7500 ਰੁਪਏ MSP ਸੀਗੀ ਸਰੋਂ ਦੇ ਉੱਤੇ, ਪਰ ਵਿਕੀ 5-6 ਹਜ਼ਾਰ ਦੇ ਵਿੱਚ, 7000 ਤੋਂ ਉੱਪਰ ਨਹੀਂ ਵਿਕੀ। ਤਾਂ ਇਸ ਕਰਕੇ ਸਾਡੀ ਮੰਗ ਹੈ ਕਿ 23 ਫਸਲਾਂ ਦੇ ਉੱਤੇ ਸਰਕਾਰ MSP ਕਰੇ। ਅੱਛਾ, ਜਿਹੜੀਆਂ ਚਾਰ ਕੁ ਵਿਕਦੀਆਂ ਨੇ, ਮੰਨ ਲਓ ਸਾਡੀ ਕਣਕ ਤੇ ਝੋਨਾ ਪੰਜਾਬ ਤੇ ਹਰਿਆਣੇ 'ਚ ਤਾਂ ਵਿਕਦਾ ਹੈ, ਬਾਕੀ ਜਿਹੜੀ ਬਿਹਾਰ ਦੇ ਵਿੱਚ, ਬੰਗਾਲ ਦੇ ਵਿੱਚ ਜਿਹੜਾ ਉੱਥੇ ਝੋਨਾ ਹੁੰਦਾ ਉਹ 1200 ਰੁਪਏ ਵਿਕਦਾ। ਤਾਂ ਇਹ ਕੋਈ ਸਰਕਾਰ ਦੀ ਪੱਕਾ ਨਹੀਂਗਾ ਵੀ ਕਿਸੇ ਸਮੇਂ ਵੀ MSP ਨੂੰ ਬੰਦ ਕਰ ਸਕਦੇ। ਜੇ ਪੱਕਾ ਕਾਨੂੰਨ ਹੁੰਦਾ ਤਾਂ ਸਾਰੇ ਭਾਰਤ 'ਚ ਲਾਗੂ ਹੋ ਜੇ। ਤਾਂ ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਦੀ ਮਜਬੂਰੀ ਆ ਖਰੀਦਣਾ, ਸਾਡੇ ਪੰਜਾਬ ਦੇ ਜ਼ਮੀਨ ਜਿਹੜੀ ਹੈਗੀ 1.5% ਜ਼ਮੀਨ ਆ ਭਾਰਤ ਦੀ, ਤੇ ਲਗਭਗ 40% ਕਣਕ ਤੇ 25% ਝੋਨਾ ਜਿਹੜਾ ਕੇਂਦਰ ਦੇ ਪੂਲ ਦੇ ਵਿੱਚ ਪੰਜਾਬ ਦੀ ਧਰਤੀ ਤੋਂ ਜਾਂਦਾ। ਤਾਂ ਇਸ ਕਰਕੇ ਉਹਨਾਂ ਦੀ ਮਜਬੂਰੀ ਆ ਵੀ ਥੋੜਾ ਜਿਹਾ ਇਹਨਾਂ ਨੂੰ ਅਸੀਂ ਵਰਿਆ ਕੇ ਰੱਖ ਲਈਏ, ਇਹ ਲੋਕ ਅਨਾਜ ਉਗਾਉਂਦੇ ਰਹਿਣ ਤੇ ਅਸੀਂ ਲੈਂਦੇ ਰਹੀਏ। ਬਾਕੀ ਸਟੇਟਾਂ ਵੱਲ ਤਾਂ ਇਹਨਾਂ ਦਾ ਬਿਲਕੁਲ ਧਿਆਨ ਨਹੀਂ। ਪਰ ਅਸੀਂ ਕਹਿੰਦੇ ਕਿ ਸਾਰੇ ਕਿਸਾਨ ਜਿੰਨੇ ਵੀ ਭਾਰਤ ਦੇ ਉਹ ਬਰਾਬਰ ਨੇ, ਸਾਰਿਆਂ ਨੂੰ MSP ਮਿਲਣੀ ਚਾਹੀਦੀ ਹੈ। ਜੇ ਸਾਡਾ ਅੱਜ 21-2200 ਰੁਪਏ ਝੋਨਾ ਜਾਂ ਕਣਕ ਵੇਚ ਕੇ ਵੀ ਸਾਨੂੰ ਪੂਰੇ ਨਹੀਂ ਆਉਂਦੇ, ਅਸੀਂ ਬੈਂਕਾਂ ਦੇ ਏਡੇ ਏਡੇ ਵੱਡੇ ਕਰਜ਼ਾਈ ਹੋ ਗਏ ਆ, ਤਾਂ ਉਹਨਾਂ ਲੋਕਾਂ ਵੱਲ ਵੀ ਸਰਕਾਰ ਨੂੰ ਦੇਖਣਾ ਚਾਹੀਦਾ। ਤੇ ਜਿਹੜੀ MSP ਆ, ਇਹ ਹਰ ਸਾਲ ਸਰਕਾਰ ਜਦੋਂ ਕੋਈ ਫਸਲ ਖੇਤਾਂ 'ਚ ਆ ਜਾਂਦੀ ਆ, ਉਸ ਤੋਂ ਪਹਿਲਾਂ ਤੈਅ ਕਰਦੀ ਅਸੀਂ ਖਰੀਦਾਂਗੇ। ਇਹ ਸਰਕਾਰ ਦਾ ਇੱਕ ਪੱਕਾ ਕਾਨੂੰਨ ਹੋਵੇ ਕਿ ਹਰ ਸਾਲ ਅਸੀਂ ਇਹ ਤਾਂ MSP ਦੇ ਉੱਤੇ ਚੱਕਦੇ ਰਵਾਂਗੇ, ਭਾਵੇਂ ਕਿ MSP ਘੱਟ ਹੈ, ਫਿਰ ਵੀ ਅਸੀਂ ਕਹਿੰਦੇ ਘੱਟੋ ਘੱਟ ਇਹਦੇ ਤੇ ਗਰੰਟੀ ਕਾਨੂੰਨ ਬਣੇ ਨਾ। ਉਦੋਂ ਗਾਂਹ ਵਧਾਉਣ ਦੀ ਗੱਲ ਹੈ C2+50 ਦੀ, ਅਸੀਂ ਬਾਅਦ ਚ ਕਰਦੇ ਹਾਂ।
ਇਹਦੇ ਬਾਰੇ ਵੀ ਸੁਣਾਓ, ਦੱਸੋ ਮਾੜੀ C2+50 ਵਾਲੀ ਗੱਲ।
ਜਿਹੜੀ ਡਾਕਟਰ ਸਵਾਮੀਨਾਥਨ ਸੀਗਾ 97, 98, 2000 ਦੇ ਵਿੱਚ ਜਦੋਂ ਨਰਮੇ ਦੀ ਪੰਜਾਬ ਦੇ ਵਿੱਚ ਫਸਲ ਦਾ ਬਹੁਤ ਬੁਰਾ ਹਾਲ ਹੋ ਗਿਆ ਸੀ, ਤਾਂ ਲੋਕ ਬਹੁਤ ਸੁਸਾਈਡ ਕਰਨ ਲੱਗ ਗਏ ਸੀ, ਬਹੁਤ ਆਤਮ ਹੱਤਿਆਵਾਂ ਹੋਈਆਂ। ਤਾਂ ਫਿਰ ਸਰਕਾਰ ਦੇ ਉੱਤੇ ਪ੍ਰੈਸ਼ਰ ਬਣਿਆ ਸੀਗਾ ਵੀ ਇਹ ਲੋਕ ਆਤਮ ਹੱਤਿਆਵਾਂ ਕਿਉਂ ਕਰਦੇ ਨੇ। ਤਾਂ ਉਹਦੇ ਵਾਸਤੇ ਫਿਰ ਸਰਕਾਰ ਨੇ ਇੱਕ ਕਮਿਸ਼ਨ ਬਣਾਇਆ ਸੀ ਡਾਕਟਰ ਸਵਾਮੀਨਾਥਨ ਦੀ ਅਗਵਾਈ ਦੇ ਵਿੱਚ, ਜਿਸ ਨੇ 2006 ਦੇ ਵਿੱਚ 6-7 ਪੁਆਇੰਟ ਦਿੱਤੇ ਸੀਗੇ, ਤੇ ਉਹਨਾਂ ਦੇ ਵਿੱਚ ਇੱਕ ਪੁਆਇੰਟ ਉਹਨਾਂ ਨੇ ਇਹ ਵੀ ਰੱਖਿਆ ਸੀਗਾ ਕਿਹੜੀ ਕਣਕ ਜਿਹੜੇ ਫਸਲਾਂ ਦੇ ਰੇਟ ਨੇ ਸਰਕਾਰ ਦਿੰਦੀ ਜਿਹੜੀ MSP ਹੈ ਉਹ ਬਹੁਤ ਘੱਟ ਹੈ। MSP 'ਚ ਕੀ ਮਿਲਦਾ ਜੀ? MSP ਦੇ ਵਿੱਚ ਉਹ ਮਿਲਦਾ ਇੱਕ ਤਾਂ ਪਰਿਵਾਰ ਦੀ ਲੇਬਰ ਤੇ ਇੱਕ ਨਗਦ ਖਰਚੇ। ਬਾਕੀ ਜ਼ਮੀਨਾਂ ਦਾ ਜਿਹੜੇ ਦੇਖੋ, ਜ਼ਮੀਨ ਵੀ ਜ਼ਮੀਨ ਬਿਨਾਂ ਖੇਤੀ ਨਹੀਂ ਹੁੰਦੀ ਨਾ, ਤਾਂ ਜ਼ਮੀਨ ਦੇ ਉੱਤੇ ਜਿਹੜਾ ਘੱਟੋ ਘੱਟ ਮਿਨੀਮਮ ਵਿਆਜ ਆ ਜਿਹੜਾ ਬੈਂਕਾਂ ਦਾ, ਉਹ ਵਿਆਜ ਦਿੱਤਾ ਜਾਵੇ। ਜਿਹੜੀ ਅਸੀਂ ਸਾਡੇ ਟਰੈਕਟਰ ਨੇ ਸੰਦ ਜਿਹੜੇ ਆ, ਇਹਦੇ ਉੱਤੇ ਵੀ ਸੰਦਾਂ ਦੇ ਉੱਤੇ ਵੀ ਸਰਕਾਰ ਨੂੰ ਵਿਆਜ ਜਾਂ ਇਹਦੀ ਮਤਲਬ ਘੱਟੋ ਘੱਟ ਜਿਹੜੀ ਡੈਪਰੀਸ਼ੀਏਸ਼ਨ ਘਸਾਈ ਹੁੰਦੀ ਉਹ ਵੀ ਸਰਕਾਰ ਨੂੰ ਦੇਣੀ ਚਾਹੀਦੀ ਆ। ਟਿਊਬਵੈੱਲ ਲਾਏ ਆ, ਮੋਟਰਾਂ ਲਾਈਆਂ ਨੇ, ਉਹਦਾ ਪਾਣੀ ਅਸੀਂ ਪੀਣ ਵਾਸਤੇ ਨਹੀਂ ਵਰਤਣਾ, ਉਹ ਵੀ ਅਸੀਂ ਇਸੇ ਵਾਸਤੇ ਵਰਤਣਾ। ਤਾਂ ਉਹ ਸਾਰਾ ਕੁਝ ਡਾਕਟਰ ਸਵਾਮੀਨਾਥਨ ਨੇ ਕਿਹਾ ਸੀ ਕਿ ਸਾਰੇ ਖਰਚੇ ਜੋੜ ਕੇ C2 ਤਿਆਰ ਕੀਤਾ ਜਾਵੇ। C2 ਦਾ ਭਾਵ ਕਾਸਟ ਜੇ ਕੱਢੀ ਜਾਵੇ, ਤੇ ਜੇ ਅਸੀਂ ਕਾਸਟ ਅੱਜ ਕਣਕ ਦੀ ਕੱਢਦੇ ਹਾਂ ਤਾਂ ਤਕਰੀਬਨ 3200 ਰੁਪਿਆ ਪ੍ਰਤੀ ਕੁਇੰਟਲ ਦੀ ਕਾਸਟ ਨਿਕਲਦੀ ਹੈ ਅੱਜ ਦੇ ਟਾਈਮ ਦੇ ਨਾਲ, ਤਾਂ ਉਹਨੂੰ C2 ਕਹਤਾ ਪਲੱਸ 50। ਤਾਂ ਜੇ 3200 ਲਾਗਤ ਹੈ ਤਾਂ ਘੱਟੋ ਘੱਟ ਉਸ ਦਾ ਅੱਧਾ ਜਿਹੜਾ ਹੈਗਾ ਉਹ ਮੁਨਾਫਾ ਵੀ ਮਿਲਣਾ ਚਾਹੀਦਾ। 1600 ਰੁਪਿਆ ਜੋੜ ਕੇ ਤਕਰੀਬਨ 4800 ਰੁਪਿਆ ਮੁੱਲ ਕਣਕ ਦਾ ਕੁਇੰਟਲ ਦਾ ਅੱਜ ਦਾ ਬਣਦਾ C2 plus 50 ਦੇ ਹਿਸਾਬ ਦੇ ਨਾਲ। ਮਿਲਦਾ ਸਾਨੂੰ 2200 ਰੁਪਿਆ। ਝੋਨੇ ਦਾ ਰੇਟ ਮਿਲਣਾ ਚਾਹੀਦਾ 3400 ਰੁਪਿਆ।
ਨਰਮੇ ਦਾ ਰੇਟ ਬਣਦਾ 11,700 ਰੁਪਈਆ, ਗੰਨੇ ਦਾ ਰੇਟ ਬਣਦਾ 970 ਰੁਪਈਏ। ਤਾਂ ਇਸ ਤਰੀਕੇ ਦੇ ਸਾਡੇ ਰੇਟ ਨੇ, ਉਹ ਸਰਕਾਰ ਦੇਵੇ ਤੱਕ ਫਿਰ ਜੱਟਾਂ ਦੇ ਉੱਤੇ ਜਿਹੜੀ ਅੱਜ ਸਾਨੂੰ ਇੱਕ ਬੈਂਕਾਂ ਦਾ ਸਹਾਰਾ ਲੈਣਾ ਪਿਆ, ਵੱਡੀਆਂ ਵੱਡੀਆਂ ਸਾਡੀਆਂ ਲਿਮਟਾਂ ਬਣ ਗਈਆਂ ਨੇ। ਭਾਵੇਂ ਕੋਈ ਸਰਕਾਰ ਦੀ ਇੱਕ ਚਾਲ ਹੈ ਕਿ ਇਹਨਾਂ ਨੂੰ ਕਰਜ਼ਾਈ ਕਰਕੇ ਫੇਰ ਜ਼ਮੀਨਾਂ ਖੋਵਾਂਗੇ, ਪਰ ਉਹ ਸਰਕਾਰ ਦੀ ਜਿਹੜੀ ਚਾਲ, ਉਹ ਆਪ ਦੀ ਚਾਲ 'ਚ ਸਫਲ ਹੋ ਰਹੇ ਨੇ ਔਰ ਸਾਡੇ ਲੋਕ ਹੌਲੀ ਹੌਲੀ ਜਿਹੜੇ ਬੈਂਕਾਂ ਦੇ ਵਿੱਚ।
ਇੱਕ ਹੋਰ ਗੱਲ ਹੈ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਨਾ ਕਾਸਟ ਆਫ ਕਲਟੀਵੇਸ਼ਨ ਪ੍ਰੋਜੈਕਟ ਚੱਲਦਾ।
ਬਿਲਕੁਲ।
ਉਸ ਪ੍ਰੋਜੈਕਟ ਦੇ ਅਧੀਨ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਰੇਟ ਆ ਉਹ ਸਹੀ ਹੈ?
ਨਹੀਂ ਜੀ,
ਕਿਉਂਕਿ ਠੇਕੇ ਦਾ ਰੇਟ ਵੀ ਉੱਥੇ ਬਹੁਤ ਥੋੜਾ ਹੈ।
ਬਿਲਕੁਲ ਬਿਲਕੁਲ ਬਿਲਕੁਲ। ਜਿਹੜੇ ਜਿਹੜੇ ਅਸਲ 'ਚ ਸਰਕਾਰੀ ਅਦਾਰੇ ਨੇ, ਮੈਂ ਬੀਐਸਸੀ ਐਗਰੀਕਲਚਰ ਦੀ ਕੀਤੀ ਹੋਈ ਹੈ, ਪੀਏਯੂ ਲੁਧਿਆਣੇ ਤੋਂ ਕੀਤੀ ਹੋਈ ਹੈ, ਮੈਂ ਤਾਂ ਪੜ੍ਹ ਕੇ ਆਇਆ 5 ਸਾਲ ਦੇ ਵਿੱਚ। ਅਸਲ ਦੇ ਵਿੱਚ ਉਹ ਇੱਕ ਸਰਕਾਰੀ ਅਦਾਰੇ ਆ, ਉਹ ਜਿਵੇਂ ਸਰਕਾਰ ਕਹਿੰਦੀ ਹੈ ਨਾ ਉਵੇਂ ਗੇਮ ਘੁਮਾਉਂਦੇ ਨੇ। ਬਹੁਤ ਸਾਰੇ ਵਿਗਿਆਨੀ ਵੀ ਉਹਨਾਂ ਦੀ ਗੱਲ ਕਰਦੇ ਨੇ, ਪਰ ਜੇ ਅਸਲ ਦੇ ਵਿੱਚ ਜੇ ਗੱਲ ਜਿਹੜੀ ਅਸੀਂ C2+50 doctor Swaminathan ਨੇ ਰੱਖੀ ਆ, ਉਹ ਅੱਜ ਵੀ ਕੋਈ ਕੈਲਕੂਲੇਟ ਕਰਕੇ ਦੇਖ ਲਵੇ ਤਾਂ ਉਹਦੇ ਵਿੱਚ ਮੁੱਲ ਆ ਜਿਹੜਾ ਉਹ ਇਸ ਤਰੀਕੇ ਦੇ ਆਉਣਗੇ।